ਦੇ ਵੱਲੋਂ ਆਪਣਾ ਪਹਿਲਾ ਬਜਟ ਪੇਸ਼ ਕੀਤਾ ਜਾ ਰਿਹਾ ਹੈ, ਜਿਸ ਨੂੰ ਕਿ ਲੋਕਾਂ ਦੀਆਂ ਉਮੀ ਕਾਫੀ ਉਮੀਦਾਂ ਨੇ। ਇਹ ਜਾਣਨ ਦੇ ਲਈ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਲੋਕਾਂ ਨਾਲ ਗੱਲਬਾਤ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਸਾਰੀਆਂ ਫਸਲਾਂ ਤੇ ਐਮਐਸਪੀ ਮਿਲਣੀ ਚਾਹੀਦੀ ਹੈ ਤਾਂ ਜੋ ਕਿਸਾਨਾਂ ਨੂੰ ਉਸ ਦਾ ਫਾਇਦਾ ਮਿਲ ਸਕੇ। ਉੱਥੇ ਹੀ ਲੋਕਾਂ ਦਾ ਵੀ ਕਹਿਣਾ ਹੈ ਕਿ ਲੋਕਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਬਜਟ ਦੇ ਵਿੱਚ ਸਹੂਲਤਾਂ ਦੇਣੀਆਂ ਚਾਹੀਦੀਆਂ ਨੇ। ਸਿੱਖਿਆ ਅਤੇ ਸਿਹਤ ਲਈ ਕੋਈ ਖਾਸ ਪਾਲਿਸੀ ਲੈ ਕੇ ਆਉਣੀ ਚਾਹੀਦੀ ਹੈ ਤਾਂ ਜੋ ਹਰ ਵਰਗ ਨੂੰ ਇਸ ਦਾ ਫਾਇਦਾ ਮਿਲ ਸਕੇ। ਇੰਡਸਟਰੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜੀਐਸਟੀ ਦੇ ਬਾਰੇ ਵੀ ਗੱਲ ਕਰਨੀ ਚਾਹੀਦੀ।
ਕੇਂਦਰ ਸਰਕਾਰ ਵੱਲੋਂ ਆਪਣਾ ਪਹਿਲਾ ਬਜਟ ਪੇਸ਼ ਕੀਤਾ ਜਾ ਰਿਹਾ ਹੈ। ਇਸ ਬਜਟ ਤੋਂ ਲੋਕਾਂ ਨੂੰ ਕੀ ਉਮੀਦਾਂ ਨੇ, ਇਹ ਜਾਣਨ ਲਈ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਮੰਡੀ ਗੋਬਿੰਦਗੜ੍ਹ ਵਿੱਚ। ਸਾਡੇ ਨਾਲ ਕੁਝ ਕਿਸਾਨ ਵੀਰ ਵੀ ਮੌਜੂਦ ਨੇ, ਉਹਨਾਂ ਤੋਂ ਵੀ ਜਾਣ ਲੈਂਦੇ ਹਾਂ ਕਿ ਕੀ ਉਮੀਦਾਂ ਨੇ ਇਸ ਬਜਟ ਤੋਂ ਉਹਨਾਂ ਨੂੰ। ਕੀ ਉਮੀਦਾਂ ਕਰਦੇ ਹੋ ਭਾਜੀ ਤੁਸੀਂ ਇਸ ਬਜਟ ਤੋਂ ਜਿਹੜੀ ਕੇਂਦਰ ਸਰਕਾਰ ਵੱਲੋਂ ਪੇਸ਼ ਕੀਤੀ?
ਅਸੀਂ ਤਾਂ ਜੀ ਇਹੀ ਉਮੀਦ ਕਰਦੇ ਹਾਂ ਵੀ ਐਮਐਸਪੀ ਦਿੱਤੀ ਜਾਵੇ ਫਸਲਾਂ 'ਤੇ ਅਤੇ ਜੋ ਵੀ ਉਹ ਫਸਲਾਂ ਬਿਜਾਉਂਦੇ ਨੇ ਸਭ 'ਤੇ ਐਮਐਸਪੀ ਮਿਲਣੀ ਚਾਹੀਦੀ ਹੈ। ਅਤੇ ਹੁਣ ਇਹ ਜੀਰੀ ਦੀ ਫਸਲ 'ਚ ਬਿਜਲੀ ਦਾ ਇੰਨਾ ਬੁਰਾ ਹਾਲ ਹੈ ਜੀ, ਅਤੇ ਬਿਜਲੀ ਤਿੰਨ ਤੋਂ ਚਾਰ ਘੰਟੇ ਆ ਰਹੀ ਹੈ ਅਤੇ ਫਸਲਾਂ ਸਾਰੀਆਂ ਸੁੱਕ ਰਹੀਆਂ ਨੇ, ਅਤੇ ਉਹਦੇ ਬਾਰੇ ਵੀ ਪੂਰੀ ਗੌਰ ਕੀਤੀ ਜਾਵੇ।
ਹੋਰ ਵੀ ਕੁਝ ਲੋਕ ਮੌਜੂਦ ਨੇ, ਉਹਨਾਂ ਤੋਂ ਵੀ ਜਾਣ ਲੈਂਦੇ ਹਾਂ। ਕੇਂਦਰ ਸਰਕਾਰ ਵੱਲੋਂ ਆਪਣਾ ਬਜਟ ਪੇਸ਼ ਕੀਤਾ ਜਾ ਰਿਹਾ ਜੀ, ਕੀ ਉਮੀਦਾਂ ਕਰਦੇ ਹੋ, ਕੀ ਉਮੀਦ ਲਗਾ ਰਹੇ ਹੋ, ਕੀ ਉਮੀਦਾਂ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਜਿਹੜਾ ਕੇਂਦਰੀ ਬਜਟ ਆ ਰਿਹਾ ਹੈ, ਅਸੀਂ ਤਾਂ ਇਹ ਉਮੀਦ ਕਰਦੇ ਹਾਂ ਕਿ ਹਰ ਦੇਸ਼ ਵਾਸੀ ਨੂੰ ਦੇਖ ਕੇ ਬਣਾਇਆ ਜਾਵੇ। ਖਾਸ ਕਰਕੇ ਮਿਡਲ ਕਲਾਸ ਫੈਮਿਲੀ ਨੂੰ ਕਦੀ ਵੀ ਰਿਆਇਤਾਂ ਨਹੀਂ ਦਿੱਤੀਆਂ ਜਾਂਦੀਆਂ। ਅਸੀਂ ਇਹ ਉਮੀਦ ਕਰਦੇ ਹਾਂ ਕਿ ਮੌਜੂਦਾ ਸਰਕਾਰ ਮਿਡਲ ਕਲਾਸ ਫੈਮਿਲੀਜ਼ ਨੂੰ ਦੇਖਦੇ ਹੋਏ ਬਜਟ ਬਣਾਏਗੀ। ਔਰ ਦੂਸਰੀ ਗੱਲ, ਹਮੇਸ਼ਾ ਦੇਖਿਆ ਗਿਆ ਕਿ ਕੇਂਦਰ ਔਰ ਰਾਜ ਸਰਕਾਰਾਂ ਦੇ ਵਿੱਚ ਕਦੀ ਮਿਊਚੁਅਲ ਅੰਡਰਸਟੈਂਡਿੰਗ ਹੋ ਕੇ ਬਜਟ ਨਹੀਂ ਬਣਦਾ। ਉਹਦਾ ਇੱਕ ਬਹੁਤ ਨੁਕਸਾਨ ਇਹ ਹੁੰਦਾ ਹੈ ਕਿ ਜਿਹੜੇ ਸਕੀਮਾਂ ਬਣਦੀਆਂ ਪੂਰੀਆਂ ਇੰਪਲੀਮੈਂਟ ਨਹੀਂ ਹੁੰਦੀਆਂ। ਅਸੀਂ ਉਮੀਦ ਕਰਾਂਗੇ ਕਿ ਇਸ ਵਾਰ ਜਿਹੜਾ ਕੇਂਦਰੀ ਬਜਟ ਆਵੇ, ਉਹ ਇਸ ਹਿਸਾਬ ਨਾਲ ਆਵੇ ਕਿ ਸਟੇਟ ਔਰ ਸੈਂਟਰ ਮਿਲ ਕੇ ਜਿਹੜੀ ਪਾਲਿਸੀਜ਼ ਇੰਪਲੀਮੈਂਟ ਕਰਨ ਔਰ ਲੋਕਾਂ ਦੇ ਲਈ ਉਹ ਜਿਹੜੀ ਇੰਪਲੀਮੈਂਟੇਸ਼ਨ ਹੋਵੇ, ਉਹ ਵਰਕ ਹੋਵੇ, ਉਹਦੇ ਤੇ ਪੰਜ ਸਾਲ ਪੂਰਾ ਲੋਕਾਂ ਨੂੰ ਫੈਸਿਲਿਟੀਜ਼ ਮਿਲਣ।
ਹੋਰ ਕੀ ਤੁਸੀਂ ਸ਼ਹਿਰ ਲਈ ਕੀ ਕਹਿਣਾ ਚਾਹੋਗੇ? ਮੰਡੀ ਗੋਬਿੰਦਗੜ੍ਹ ਇੱਕ ਇੰਡਸਟਰੀਅਲ ਹੱਬ ਹੈ, ਇਹਦੇ ਲਈ ਕੀ ਡਿਮਾਂਡਸ ਹੈ, ਕੀ ਹੋਣੀਆਂ ਚਾਹੀਦੀਆਂ ਨੇ?
ਦੇਖੋ, ਮੰਡੀ ਗੋਬਿੰਦਗੜ੍ਹ ਇੱਕ ਸਾਡੇ ਦੇਸ਼ ਦਾ ਨਹੀਂ, ਪੂਰੇ ਵਿਸ਼ਵ ਦਾ ਇੱਕ ਸਟੀਲ ਟਾਊਨ ਕਿਹਾ ਜਾਂਦਾ ਹੈ। ਔਰ ਇੱਥੇ ਨਾ ਤਾਂ ਕੋਈ ਸਾਧਨ ਹੈ ਆਪਣਾ, ਕੋਈ ਮਾਈਨਿੰਗ ਹੁੰਦੀ, ਨਾ ਕੁਝ ਹੋਰ ਹੁੰਦਾ ਹੈ, ਨਾ ਕੋਈ ਇੱਥੇ ਕੋਈ ਲੋਹੇ ਦੇ ਪਾਰਟਿਕੂਲਰ ਕੋਈ ਇੱਦਾਂ ਦੀ ਖਾਨਾ ਵਗੈਰਾ, ਲੇਕਿਨ ਉਹਦੇ ਬਾਵਜੂਦ ਵੀ ਇੱਥੇ ਇੰਡਸਟਰੀ ਬਹੁਤ ਅੱਛੀ ਤਰ੍ਹਾਂ ਚੱਲਦੀ ਹੈ। ਸਭ ਤੋਂ ਬੜਾ ਮਸਲਾ ਜਿਹੜਾ ਹੈਗਾ ਤਾਂ ਜੀਐਸਟੀ ਦਾ ਮਸਲਾ ਹੈ ਮੰਡੀ ਗੋਬਿੰਦਗੜ੍ਹ ਦੇ ਵਿੱਚ। ਉਹਦਾ ਰਿਫੰਡ ਮਿਲਣਾ ਜਾਂ ਜੀਐਸਟੀ ਬਾਰੇ ਕਰਨਾ ਹੈ, ਉਹ ਉਹ ਉਹਦੇ ਬਾਰੇ ਕੇਂਦਰ ਸਰਕਾਰ ਨੂੰ ਦੇਖਣਾ ਚਾਹੀਦਾ ਕਿ ਐਸੀ ਸਲੈਬ ਬਣਾਈ ਜਾਵੇ, ਜਿੱਦਾਂ ਆਪਾਂ ਪਿੱਛੇ ਪਤਾ ਕਿ ਜੀਐਸਟੀ ਦੀ ਚੋਰੀ ਬਹੁਤ ਹਾਈ ਲੈਵਲ ਤੇ ਹੁੰਦੀ ਹੈ। ਜਿਹੜਾ ਆਮ ਵਪਾਰੀ ਅੱਛੀ ਲੋਕ ਹੈ ਜਿਹੜੇ ਕੰਮ ਕਰਨਾ ਚਾਹੇ ਇੱਕ ਨੰਬਰ 'ਚ, ਉਹ ਵੀ ਮਜਬੂਰ ਨੇ ਅੱਜ ਇਸ ਚੀਜ਼ ਨੂੰ ਸੋਚਣ ਦੇ ਬਾਰੇ। ਸਰਕਾਰ ਨੂੰ ਦੇਖਣਾ ਚਾਹੀਦਾ ਹੈ, ਅਫਸਰਸ਼ਾਹੀ ਨੂੰ ਦੇਖਣਾ ਚਾਹੀਦਾ ਕਿ ਐਸੀ ਰੈਵਨਿਊ ਪਾਲਿਸੀ ਬਣਾਈ ਜਾਵੇ ਕਿ ਜੀਐਸਟੀ ਚੋਰੀ ਰੋਕੀ ਜਾਵੇ ਔਰ ਜਿਹੜੀ ਜੀਐਸਟੀ ਇਕੱਠੀ ਹੁੰਦੀ ਹੈ ਉਹ ਦੇਸ਼ ਦੀ ਡਿਵੈਲਪਮੈਂਟ ਤੇ ਔਰ ਸਾਡੇ ਏਰੀਆ ਦੀ ਡਿਵੈਲਪਮੈਂਟ ਤੇ ਕੰਮ ਆਵੇ।
ਤੁਸੀਂ ਕੀ ਕਹਿਣਾ ਚਾਹੋਗੇ ਜੀ ਇਸ ਬਜਟ ਨੂੰ?
ਹਾਂਜੀ, ਮੈਂ ਬਜਟ ਬਾਰੇ ਕਹਿਣਾ ਚਾਹੁੰਦਾ, ਜਿਵੇਂ ਦੇਖੋ ਹਰੇਕ ਸਰਕਾਰ ਆਪਣਾ ਬਜਟ ਪੇਸ਼ ਕਰਦੀ ਆ, ਪਰ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਬਜਟ ਜੋ ਪਾਸ ਹੁੰਦੇ ਨੇ, ਕਿਤੇ ਨਾ ਕਿਤੇ ਲਾ ਲਓ ਅਫਸਰਸ਼ਾਹੀ ਲਾ ਲਓ, ਪ੍ਰਸ਼ਾਸਨ ਵੱਲੋਂ ਲਾ ਲਓ, ਕਿਤੇ ਨਾ ਕਿਤੇ ਕੋਈ ਕੁਤਾਹੀ ਵਰਤੀ ਜਾਂਦੀ ਹੈ। ਜੋ ਸਾਡੇ ਮਿਡਲ ਕਲਾਸ ਫੈਮਲੀਆਂ ਨੇ ਜਾਂ ਲਾ ਲਓ ਸਾਡੇ ਗਰੀਬ ਵਰਗ ਆ, ਉਹਨਾਂ ਨੂੰ ਹਮੇਸ਼ਾ ਨਜ਼ਰ ਅੰਦਾਜ਼ ਕੀਤਾ ਜਾਂਦਾ। ਤੇ ਮੈਂ ਸਰਕਾਰ ਨੂੰ ਅਪੀਲ ਤੇ ਬੇਨਤੀ ਕਰਨਾ ਚਾਹੁੰਦਾ ਕਿ ਹਰੇਕ ਵਰਗ ਨੂੰ ਧਿਆਨ ਵਿੱਚ ਰੱਖ ਕੇ ਬਜਟ ਪੇਸ਼ ਕੀਤਾ ਜਾਵੇ। ਜੋ ਸਾਡੇ ਮਿਡਲ ਕਲਾਸ ਫੈਮਲੀਆਂ ਨੇ, ਉਹਨਾਂ ਦੀ ਸੈਲਰੀਆਂ ਪੈਕੇਜ ਤਾਂ ਉੱਥੇ ਹੀ ਖੜੇ ਨੇ। ਜੇ ਹੁਣ ਆਪਾਂ ਲਾ ਕੇ ਚੱਲੀਏ, ਮਹਿੰਗਾਈ ਦਿਨ ਪਰ ਦਿਨ ਵੱਧ ਰਹੀ ਹੈ। ਬਸ ਮੇਰੀ ਸਰਕਾਰ ਨੂੰ ਦੋਵੇਂ ਹੱਥ ਜੋੜ ਕੇ ਇਹੀ ਅਪੀਲ ਆ ਕਿ ਜੋ ਵੀ ਬਜਟ ਬਣਾਉਣਾ, ਮਿਡਲ ਕਲਾਸ ਫੈਮਲੀਆਂ ਨੂੰ ਦੇਖ ਕੇ ਬਣਾਇਆ ਜਾਵੇ। ਧੰਨਵਾਦ।
ਤਾਂ ਮਿਡਲ ਕਲਾਸ ਫੈਮਲੀਆਂ ਨੂੰ ਦੇਖ ਕੇ ਜਿਹੜਾ ਬਜਟ ਪੇਸ਼ ਹੋਣਾ ਚਾਹੀਦਾ, ਤੁਸੀਂ ਕੀ ਕਹਿਣਾ ਚਾਹੋਗੇ ਜਿਸ ਬਜਟ ਨੂੰ ਲੈ ਕੇ?
ਮੈਂ ਬਜਟ ਦੇ ਮਸਲੇ ਤੇ ਮੈਂ ਇੱਕ ਸਰਕਾਰ ਤੋਂ ਅਸੀਂ ਉਮੀਦ ਵੀ ਕਰਦੇ ਹਾਂ ਤੇ ਮੰਗ ਵੀ ਕਰਦੇ ਹਾਂ ਵੀ ਮੰਡੀ ਗੋਬਿੰਦਗੜ੍ਹ ਜਿਹੜਾ ਇੰਡਸਟਰੀ ਦੇ ਲਈ ਮੰਨਿਆ ਜਾਂਦਾ ਹੈ ਔਰ ਵੱਡੇ ਪੱਧਰ ਤੇ ਇੰਡਸਟਰੀ ਜਿਹੜੀ ਗੋਬਿੰਦਗੜ੍ਹ ਦੇ ਵਿੱਚ ਹੈਗੀ ਆ, ਪਰ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ ਉਹਦੇ ਸੰਬੰਧਿਤ ਹੈ ਨਹੀਂ ਗੀਆਂ। ਇੱਕ ਤਾਂ ਇੱਥੇ ਕੋਈ ਮਤਲਬ ਕਿ ਜਿਹੜੇ ਮਜ਼ਦੂਰ ਨੇ ਉਹਨਾਂ ਦੇ ਲਈ ਈ ਐਸ I ਜਿਹੜਾ ਹਸਪੀਟਲ ਜ਼ਰੂਰ ਹੈਗਾ, ਪਰ ਉੱਥੇ ਉਹ ਸਹੂਲਤਾਂ ਨਹੀਂ ਹੈਗੀਆਂ ਜਿਹੜੀਆਂ ਉਹਨਾਂ ਨੂੰ ਚਾਹੀਦੀਆਂ ਨੇ, ਤੋ ਇਹਦੇ ਵੱਲ ਵੀ ਜਿਹੜਾ ਧਿਆਨ ਦੇਣ ਦੀ ਜ਼ਰੂਰਤ ਹੈ। ਦੂਜੀ ਗੱਲ ਹੈ ਜਿਹੜੀ ਗੱਲ ਹੋਈ ਹੈ ਵੈਟ ਚੋਰੀ ਹੁੰਦਾ, ਸਰਕਾਰ ਇਹਦੇ ਵੱਲ ਇਹਨੂੰ ਰੋਕਣ ਦੇ ਵਿੱਚ ਬਿਲਕੁਲ ਹੀ ਫੇਲ ਹੋਈ ਹੈ, ਤੇ ਇਹਦੇ ਵੱਲ ਵੀ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਧਿਆਨ ਦੇਵੇ, ਕਿਉਂਕਿ ਜੇ ਸਰਕਾਰ ਦੇ ਕੋਲੇ ਰੈਵਨਿਊ ਜਾਊਗਾ ਤਾਂ ਉਹ ਸਾਡੇ ਉੱਤੇ ਲੱਗੇਗਾ, ਲੋਕ ਦੇਸ਼ ਦੇ ਵਿੱਚ ਉਹਦਾ ਹੋਊਗਾ। ਇੱਕ ਜਿਹੜੀ ਵੱਡੀ ਗੱਲ ਹੈ ਕਿ ਬੇਰੁਜ਼ਗਾਰੀ ਹੈ ਜਿਹੜੀ, ਅਸੀਂ ਚਾਹਾਂਗੇ ਕਿ ਬੇਰੁਜ਼ਗਾਰੀ ਵੱਲ ਵੀ ਸਰਕਾਰ ਜਿਹੜਾ ਪੂਰਾ ਧਿਆਨ ਦੇਵੇ। ਇੱਕ ਮੈਂ ਕਹਿਣਾ ਚਾਹੁੰਦਾ ਕਿ ਅੱਜ ਸਾਨੂੰ ਮੈਂ ਬੈਂਕ ਗਿਆ ਸੀਗਾ ਤੇ ਮੈਨੂੰ ਇੱਕ ਬੰਦਾ ਉੱਥੇ ਮਿਲਿਆ ਜਿਹਨੂੰ ਬੈਂਕ ਕਰੋਨਾ ਦੇ ਵਿੱਚ ਪੈਸੇ ਨੇ ਜਿਹੜੇ ਕਰੋਨਾ ਦੇ ਵਿੱਚ ਜਿਹੜੀਆਂ ਉਹਦੀਆਂ ਕਿਸ਼ਤਾਂ ਸੀਗੀਆਂ, ਉਹ ਬੈਂਕ ਉਹਨੂੰ ਮਜਬੂਰ ਕਰ ਰਿਹਾ ਕਿ ਅਸੀਂ ਇਸ ਤੁਹਾਡਾ ਜਿਹੜਾ ਮਕਾਨ ਹੈ ਇਹਨੂੰ ਅਸੀਂ ਜਿੰਦਾ ਲਾਵਾਂਗੇ, ਸੀਲ ਕਰਾਂਗੇ।
ਹੂੰ
ਤਾਂ ਮੈਂ ਸਰਕਾਰ ਨੂੰ ਕਹਿਣਾ ਕਿ ਬੈਂਕਾਂ ਨੂੰ ਸਖਤ ਹਦਾਇਤਾਂ ਕੀਤੀਆਂ ਜਾਣ ਵੀ ਜਿਹੜੀ ਕਰੋਨਾ ਦੇ ਵਿੱਚ ਲੋਕਾਂ ਦੇ ਉੱਤੇ ਕਰਜ਼ਾ ਚੜ੍ਹਿਆ ਸੀਗਾ ਉਹਨੂੰ ਬੰਦ ਕੀਤਾ ਜਾਵੇ, ਕਿਉਂਕਿ ਸਰਕਾਰਾਂ ਵੱਡੇ ਵੱਡੇ ਜਿਹੜੇ ਕਾਰੋਬਾਰੀ ਨੇ ਉਹਨਾਂ ਦੇ ਜਿਹੜੇ ਪੈਸੇ ਨੇ ਉਹਨਾਂ ਨੂੰ ਮਾਫ ਕਰ ਰਹੀ ਹੈ। ਸੋ ਅਸੀਂ ਮੰਗ ਕਰਦੇ ਹਾਂ ਕਿ ਇੰਡਸਟਰੀ ਦੇ ਲਈ ਕੋਈ ਵੱਡਾ ਪੈਕੇਜ, ਕਿਉਂਕਿ ਮੰਡੀ ਪੰਜਾਬ ਦੇ ਵਿੱਚ ਬਿਜਲੀ ਬੜੀ ਮਹਿੰਗੀ ਹੈ ਜਿਹੜੀ ਇੰਡਸਟਰੀ ਨੂੰ ਮਿਲ ਰਹੀ ਹੈ, ਤਾਂ ਅਸੀਂ ਚਾਹੁੰਦੇ ਹਾਂ ਵੀ ਇੰਡਸਟਰੀ ਨੂੰ ਜਿਹੜੀ ਰਿਆਇਤ ਜਿਹੜੀ ਦਿੱਤੀ ਜਾਵੇ ਜਿਹਦੇ ਨਾਲ ਇੰਡਸਟਰੀ ਇੱਥੇ ਟਿਕੀ ਰਹੇ।
ਹੂੰ ਤਾਂ ਇੰਡਸਟਰੀ ਟਿਕੀ ਰਹੇ। ਛੋਟੇ ਵਪਾਰੀ ਸਾਡੇ ਨਾਲ ਮੌਜੂਦ ਨੇ। ਹੁਣ ਬਜਟ ਜਿਹੜਾ ਸੈਂਟਰ ਦਾ ਪੇਸ਼ ਹੋਣ ਜਾ ਰਿਹਾ ਜੀ, ਕੀ ਉਮੀਦ ਕਰਦੇ ਹੋ ਤੁਸੀਂ, ਕੀ ਹੋਣਾ ਚਾਹੀਦਾ ਇਸ ਬਜਟ 'ਚ?
ਬਜਟ ਦੇ ਵਿੱਚ ਜੀ ਸਭ ਜੋ ਸਭ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ ਵਧੀਆ, ਗਰੀਬ ਬੰਦੇ ਦਾ ਧਿਆਨ ਰੱਖਣਾ ਪੈਣਾ, ਛੋਟੇ ਵਪਾਰੀਆਂ ਦਾ ਧਿਆਨ ਰੱਖਣਾ ਚਾਹੀਦਾ ਜੀ, ਇੰਡਸਟਰੀਲਿਸਟ ਦਾ ਧਿਆਨ ਰੱਖਣਾ ਚਾਹੀਦਾ ਜੀ, ਹੈ ਨਾ ਜੀ। ਜੋ ਵੀ ਹੈ ਸੈਂਟਰ ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਜੀ।
ਤੇ ਤੁਸੀਂ ਕੀ ਕਹਿਣਾ ਚਾਹੋਗੇ, ਜੀਐਸਟੀ ਦਾ ਮੁੱਦਾ ਹੈ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਤੁਸੀਂ ਕੀ ਮੰਗ ਕਰਦੇ ਹੋ ਕੇਂਦਰ ਸਰਕਾਰ ਤੋਂ ਵੀ ਬਜਟ 'ਚ ਆਉਣਾ ਚਾਹੀਦਾ ਵਾ?
ਜੀ ਐਸ ਟੀ ਸਾਰਾ ਇਹਨਾਂ ਨੂੰ ਮਤਲਬ ਕਿ ਇਕੁਅਲ ਕਰ ਦੇਣਾ ਚਾਹੀਦਾ ਜੀ, ਹੈ ਨਾ ਜੀ। ਜੋ ਹੈਗਾ ਅਲੱਗ-ਅਲੱਗ ਜੀ ਐਸ ਟੀ ਹੈ, ਪੰਜ ਪਰਸੈਂਟ, ਅਠਾਰਾਂ ਪਰਸੈਂਟ, ਅਠਾਈ ਪਰਸੈਂਟ, ਹੈ ਨਾ ਜੀ।
ਹੂੰ ਹੂੰ
ਸਾਰਾ ਟੋਟਲੀ ਪੰਜ ਪਰਸੈਂਟ ਕਰ ਦੇਣਾ ਚਾਹੀਦਾ, ਜਿਹਦੇ ਨਾਲ ਸਭ ਨੂੰ ਈਜ਼ੀਲੀ ਬੰਦਾ ਆਪਣਾ ਪੇ ਕਰੇ, ਗੌਰਮੈਂਟ ਨੂੰ ਟੈਕਸ ਜਾਵੇ ਜੀ। ਉਹਦੇ ਨਾਲ ਸਾਰਾ ਵਧੀਆ ਚੱਲੇਗਾ, ਸਾਰੇ ਆਪਣਾ ਵਪਾਰ ਅੱਛਾ ਹੋਏਗਾ ਜੀ, ਸਭ ਨੂੰ ਗੌਰਮੈਂਟ ਨੂੰ ਵੀ ਬੈਨੀਫਿਟ ਹੋਏਗਾ ਅਤੇ ਸਾਰਾ ਅੱਛਾ ਹੋਏਗਾ।
ਸਰ, ਅਸੀਂ ਸਰਕਾਰ ਤੋਂ ਇੱਕ ਮੰਗ ਕਰਦੇ ਹਾਂ, ਉਮੀਦ ਵੀ ਕਰਦੇ ਹਾਂ ਕਿ ਹੈਲਥ ਸੈਕਟਰ ਔਰ ਐਜੂਕੇਸ਼ਨ ਸੈਕਟਰ ਦੇ ਵਿੱਚ ਬਜਟ ਦੇ ਅਮਾਉਂਟ ਵਧਾਈ ਜਾਵੇ, ਕਿਉਂਕਿ ਜਿੱਦਾਂ ਆਪਣੀ ਪੋਪੂਲੇਸ਼ਨ ਹੈ ਹਿੰਦੁਸਤਾਨ ਦੀ, ਅਗਰ ਆਪਾਂ ਗਰਾਊਂਡ ਦੀ ਜ਼ਮੀਨੀ ਹਕੀਕਤ ਦੀ ਗੱਲ ਕਰੀਏ, ਬਹੁਤ ਲੋਕ ਹਜੇ ਵੀ ਸਿਹਤ ਸਹੂਲਤਾਂ ਔਰ ਕੋ ਬਹੁਤ ਬੱਚੇ ਸਿੱਖਿਆ ਦੇ ਜਿਹੜਾ ਉਹਨਾਂ ਦਾ ਅਧਿਕਾਰ ਉਹ ਤੋਂ ਵਾਂਝੇ ਨੇ। ਤਾਂ ਅਸੀਂ ਇਹ ਖਾਸ ਕਰਕੇ ਉਮੀਦ ਕਰਦੇ ਹਾਂ ਕਿ ਹੈਲਥ ਔਰ ਐਜੂਕੇਸ਼ਨ ਲੈ ਕੇ ਪਾਲਿਸੀ ਸਟਰੋਂਗ ਬਣਾਈ ਜਾਵੇ, ਫੰਡ ਪ੍ਰੋਪਰ ਰੱਖਿਆ, ਉਹਦੀ ਯੂਟਿਲਾਈਜੇਸ਼ਨ ਹੀ ਉਹ ਵੀ ਪ੍ਰੋਪਰ ਹੋਵੇ। ਦੇਖਿਆ ਕੀ ਗਿਆ ਹੈ ਕਿ ਉੱਪਰੋਂ ਪੈਸਾ ਆ ਜਾਂਦਾ, ਨੀਚੇ ਖਾਸ ਕਰਕੇ ਸਟੇਟ ਗਵਰਨਮੈਂਟ ਉਹ ਫੰਡ ਨੂੰ ਕਿਤੇ ਹੋਰ ਯੂਜ਼ ਕਰ ਦਿੰਦੀ ਹੈ। ਉਹਦੀ ਜੀ ਮਿਸਯੂਜ਼ ਹੈ ਜਾਂ ਇੱਕ ਜਿਹੜਾ ਫੰਡ ਆਇਆ ਹੈਲਥ ਔਰ ਐਜੂਕੇਸ਼ਨ ਦਾ ਜਾਂ ਪਾਰਟਿਕੂਲਰ ਪੁਆਇੰਟ ਦਾ, ਉੱਥੇ ਹੀ ਖਰਚਿਆ ਜਾਣਾ ਚਾਹੀਦਾ, ਕਿਸੇ ਹੋਰ ਪਾਸੇ ਨਹੀਂ ਖਰਚਿਆ ਜਾਣਾ। ਧੰਨਵਾਦ ਜੀ।
ਤਾਂ ਸੈਂਟਰ ਵੱਲੋਂ ਜਿਹੜਾ ਬਜਟ ਪੇਸ਼ ਕੀਤਾ ਹੈ, ਲੋਕਾਂ ਦੀ ਉਮੀਦ ਹੈ ਕਿ ਉਹ ਜਿਹੜਾ ਹੈ ਮੀਡੀਅਮ ਵਰਗ ਦੇ ਹੱਕ ਵਿੱਚ ਹੋਵੇਗਾ ਤੇ ਅ, ਲੋਕਾਂ ਦੀ ਡਿਮਾਂਡ ਹੈ ਵੀ ਜਿਹੜੀ ਅ, ਸਿੱਖਿਆ ਤੇ ਅ, ਸਿਹਤ ਨੂੰ ਮੱਦੇਨਜ਼ਰ ਰੱਖਦੇ ਹੋਏ ਕੋਈ ਨਵੀਂ ਪਾਲਿਸੀ ਬਣਾਉਣੀ ਚਾਹੀਦੀ ਹੈ ਜਿਸ ਦਾ ਫਾਇਦਾ ਹਰ ਇੱਕ ਇਨਸਾਨ ਨੂੰ ਪਹੁੰਚੇ। Rajesh Sharma, India News Punjab, Fatehgarh Sahib.